ਸਤਿ ਸ਼੍ਰੀ ਅਕਾਲ ਫਰੈਂਡ, ਕਿਵੇਂ ਹੋ ਤੁਸੀਂ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਵਧੀਆ ਹੋਵੋਗੇ ਜੀ। ਤੇ ਫਰੈਂਡ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਅਸੀਂ ਚੱਲੇ ਆਂ ਜੀ ਪਿੰਡ ਮੂਸੇ, ਠੀਕ ਹੈ ਜੀ। ਮੂਸੇ ਪਿੰਡ ਚੱਲੇ ਆਂ ਜੀ ਅਸੀਂ ਬਾਈ ਸਿੱਧੂ ਨੂੰ ਮਿਲਣ ਵਾਸਤੇ। ਤੇ ਬਾਈ ਦੀ ਉੱਥੇ ਜਾਵਾਂਗੇ ਜਗ੍ਹਾ ਤੇ, ਤੇ ਬਾਈ ਦੀ ਹਵੇਲੀ ਵੀ ਜਾਵਾਂਗੇ ਜੀ। ਤੇ ਦੇਖ ਸਕਦੇ ਹੋ, ਉਹ ਸ਼ਿੰਦਰ ਆ ਗਈ ਆ, ਸਾਡਾ ਆਟੋ ਡਰਾਈਵਰ, ਠੀਕ ਹੈ ਜੀ। ਤੇ ਸਾਡੇ ਹਾਂਜੀ, ਇਹਨਾਂ ਨੇ ਆਟੋ ਚਲਾਇਆ ਬੱਬੂ ਨੇ ਸਾਡੇ ਨੇ ਹੁਣੇ ਹੀ।
ਮੈਂ ਆਟੋ ਚਲਾ ਕੇ ਹਟਿਆ ਹੁਣੀ।
ਤੇ ਆਪਾਂ ਉਹ ਆਈ ਜਾਂਦੇ ਆ ਜੀ ਚੱਗੜ ਕੇ ਦੋਨੋਂ ਮੀਆਂ ਬੀਬੀ, ਹਨਾ। ਤੇ ਆਪਾਂ ਉਹਨਾਂ ਦੀ ਕਰ ਰਹੇ ਹਾਂ ਜੀ ਵੇਟ। ਤੇ ਮੈਂ ਹੁਣ ਚਾਬੀ ਚੂਬੀ ਭਾਲਦੀ ਆ। ਬੱਬੂ ਜਾ ਤੂੰ ਐਂ ਕਰ, ਆਪਣਾ ਸਾਰਾ ਕੁਝ ਬਾਹਰ ਆ ਗਿਆ। ਤੇ ਮੈਂ ਬੱਬੂ ਨੂੰ ਕਹਿੰਨੀ ਆ ਵੀ ਜਿੰਦੇ ਲਾ ਕੇ ਆ, ਇਹਦੀ ਉਹ ਭਰ ਲੈ ਕੱਲੀ ਇਹਦੀ ਸਕੂਲ ਵਾਲੀ ਬੋਤਲ। ਤੇ ਅਸੀਂ ਹੁਣ ਚੱਲ ਪਏ ਆ ਘਰ ਨੂੰ ਅੰਦਰ ਵਾਪਸ। ਤੇ ਅਸੀਂ ਦੇਖਦੇ ਆ, ਅਸੀਂ ਭਰਦੇ ਆ ਸਕੂਲ ਵਾਲੀ ਬਿੱਲੂ ਦੀ ਬੋਤਲ, ਇਹ ਪੀਊਗੀ ਪਾਣੀ ਪੂਣੀ ਰਾਹ 'ਚ। ਤੁਸੀਂ ਕਮੈਂਟ ਕਰਕੇ ਜਰੂਰ ਦੱਸੋ ਮੇਰਾ ਸੂਟ ਤੁਹਾਨੂੰ ਸੋਹਣਾ ਲੱਗਦਾ, ਕਲਰ ਇਹ ਕਿੰਨਾ ਕੁ ਸੋਹਣਾ ਲੱਗਿਆ। ਤੇ ਮੈਂ ਇੰਸਟਾਗ੍ਰਾਮ ਤੇ ਵੀ ਰੀਲਾਂ ਬਣਾਈਆਂ ਜੀ। ਤੇ ਅਸੀਂ ਜਿੱਥੇ ਜਿੱਥੇ ਪਹੁੰਚਾਂਗੇ, ਜਿਹੜੇ ਜਿਹੜੇ ਸ਼ਹਿਰ ਪਹੁੰਚਾਂਗੇ, ਤੁਹਾਨੂੰ ਉਹ ਉਹੀ ਦਿਖਾਵਾਂਗੇ। ਅਸੀਂ ਤਲਵੰਡੀ ਸਾਬੋ ਕੀ ਤਲਵੰਡੀ ਵਿੱਚ ਦੀ ਜਾਵਾਂਗੇ ਜੀ। ਤੇ ਜਦੋਂ ਅਸੀਂ ਤਲਵੰਡੀ ਪਹੁੰਚ ਗਏ, ਤੁਹਾਨੂੰ ਉੱਥੋਂ ਵੀ ਦਿਖਾਵਾਂਗੇ ਤੇ ਤੁਹਾਨੂੰ ਕੋਟ ਸ਼ਮੀਰ ਵੀ ਦਿਖਾਵਾਂਗੇ। ਥੋੜਾ ਥੋੜੀ ਜਗ੍ਹਾ ਤੁਹਾਨੂੰ ਸਾਰੀ ਦਿਖਾਵਾਂਗੇ ਜੀ। ਬਣੇ ਰਹੋ ਸਾਡੇ ਬਲੌਗ ਦੇ ਨਾਲ, ਐਂਡ ਤੱਕ ਬਲੌਗ ਦੇਖਿਓ ਜਰੂਰ, ਠੀਕ ਆ ਜੀ। ਦੇਖ ਲਓ ਤੋਰੀ ਮੂੰਹ ਸਾਡਾ ਬੱਬੂ ਸਾਡਾ ਲੱਗ ਗਿਆ ਆਟੋ ਚਲਾਉਣ ਫਰੈਂਡ। ਹਾਏ, ਮਾਸੀ ਭਾਣਜਾ ਦੋਨੇ। ਤੇ ਅਸੀਂ ਝੂਟਾ ਲੈ ਕੇ ਵੇਹਨੇ ਆ, ਬੱਬੂ ਚਲਾਈ ਜਾਂਦਾ, ਦੇਖ ਸਕਦੇ ਹੋ ਤੁਸੀਂ। ਹਜੇ ਅਸੀਂ ਤੁਰੇ ਨਹੀਂ, ਵੈਸੇ ਤੁਰਾਂਗੇ, ਹਜੇ ਸਾਡਾ ਕੋਈ ਆਈ ਜਾਂਦਾ, ਉਹਨਾਂ ਨੂੰ ਉਡੀਕੀ ਜਾਂਦੇ ਆ। ਦੇਖ ਸਕਦੇ ਹੋ ਸਾਡਾ ਬੱਬੂ ਚਲਾ ਰਿਹਾ ਆਟੋ। ਹਾਏ ਵੇ ਬਿਮਾਰੀ, ਸਾਨੂੰ ਡਰ ਲੱਗਦਾ। ਹੌਲੀ ਮੋੜ ਵੇ ਭਰਾਵਾ, ਹੌਲੀ ਮੋੜ। ਦੇਖੋ ਜੀ, ਮੈਂ ਲੈ ਰਹੀ ਹਾਂ ਹੂਟੇ ਆਟੋ ਤੇ, 150 ਵਾਲਾ ਪਾ ਲਿਆ ਪਰਸ। ਬੱਬੂ ਨੂੰ ਲੈ ਕੇ ਦੇਣਾ ਸੀ ਆਟੋ, ਠੀਕ ਹੈ ਜੀ। ਇਹ ਕਹਿੰਦਾ ਮੈਨੂੰ ਆਟੋ ਲੈ ਦਿਓ ਕਹਿੰਦਾ। ਦੇਖੋ, ਕੁੜੀਏ ਡਿੱਗ ਨਾ ਪਈ। ਹਾਰਨ ਮਾਰ ਦੇ। ਤੇ ਬੱਬੂ ਚਲਾ ਰਿਹਾ ਆਟੋ। ਬਣੇ ਰਹੋ ਸਾਡੇ ਬਲੌਗ ਦੇ ਨਾਲ, ਠੀਕ ਹੈ ਜੀ। ਇੰਜੋਏ ਐਂਟਰਟੇਨਮੈਂਟ ਕਰ ਰਹੇ ਆਪਾਂ। ਹਾਂਜੀ, ਤੇ ਆਪਾਂ ਨੂੰ ਜਿਨ੍ਹਾਂ ਦੀ ਵੇਟ ਸੀਗੀ, ਮੇਰੇ ਭੈਣ ਭਰਾ ਉਹ ਆ ਚੁੱਕੇ ਆ। ਦੇਖ ਸਕਦੇ ਹੋ ਤੁਸੀਂ, ਚੱਗੜ ਭੱਠਲ।
ਸਤਿ ਸ਼੍ਰੀ ਅਕਾਲ ਜੀ।
ਤੇ ਪ੍ਰਵੀਨ ਜਲਦੀ ਜਲਦੀ ਭੈਣੇ ਤਿਆਰ ਹੋ ਜਾ, ਤੇ ਕੁੱਕੀ ਜੇ ਤੂੰ ਵੀ ਜਾਣਾ ਤਾਂ ਭੈਣੇ ਕੁੱਕੀ ਤੂੰ ਵੀ ਤਿਆਰ ਹੋ ਜਾ, ਠੀਕ ਆ? ਸਿੱਧਾ ਉਹ ਤਾਂ ਆ ਗਈ ਕੁੱਕੀ ਨਾਲ ਤੇ ਮੇਰੀ ਜਾਨ ਨਾਲ ਮੇਰੀ ਸਵੇਰੇ ਗੱਲ ਹੋ ਗਈ ਆ।
ਗਈ ਆ ਮਹਾਕੁੰਭ ਦੇ
ਫਿਲਮ ਕਰਨੀ ਅਸੀਂ ਚੁਗਲੀਆਂ ਨੰਬਰ 2 ਤੇ।
ਅਗਲੇ ਸੰਡੇ ਨੂੰ।
ਅਗਲੇ ਸੰਡੇ ਅਸੀਂ ਫਿਲਮ ਕਰਨ ਜਾ ਰਹੇ ਹਾਂ ਜੀ, ਸਾਰੀ ਸਾਡੀ ਟੀਮ ਤੇ ਆ ਗਈ ਸਾਡੀ ਟੀਮ। ਤੇ ਪ੍ਰਵੀਨ ਹੋਈ ਜਾਂਦੀ ਆ ਤਿਆਰ, ਪ੍ਰਵੀਨ ਦਾ ਆ ਗਿਆ ਫੋਨ। ਤੇ ਜਾਣੇ ਅਸੀਂ ਜੀ ਮੂਸੇ ਪਿੰਡ ਤੇ ਫਿਰ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਬਲੌਗ ਦੇ ਨਾਲ, ਠੀਕ ਆ? ਤੁਹਾਨੂੰ ਦਿਖਾ ਦਾਂਗੇ ਅਸੀਂ ਸਾਰੀ ਰੋਡ ਅੱਜ ਕਿਵੇਂ ਜਾਂਦੇ ਆ। ਆਹੋ, ਚੱਕ ਦੇਣਾ ਫੱਟੇ ਫਰੈਂਡ। ਹਾਂਜੀ, ਅਸੀਂ ਘਰੋਂ ਚੱਲ ਪਏ ਆ ਤੇ ਅਸੀਂ ਲੱਗੇ ਆ ਬਹਿਣ ਵਾਸਤੇ ਆਟੋ 'ਚ। ਚਲੋ ਚਲੋ, ਬੈਠੋ ਬੈਠੋ, ਅਸੀਂ ਤੁਰਦੇ ਆ ਜੀ, ਠੀਕ ਆ। ਤੇ ਹਾਂ, ਉਹ ਤਾਂ ਬਾਹਲਾ ਵੱਡਾ।
Hello friend.
ਤੇ ਬਣੇ ਰਹੋ ਤੁਸੀਂ ਬਲੌਗ ਦੇ ਨਾਲ, ਠੀਕ ਆ। ਅਸੀਂ ਘਰੋਂ ਤੁਰਦੇ ਆ ਜੀ, ਬੈਠਣ ਲੱਗੇ ਆ, ਆ ਗਏ ਚੱਗੜ ਕੇ। ਪ੍ਰਵੀਨ ਜਾਂਦੀ ਨਹੀਂ, ਪ੍ਰਵੀਨ ਬਹੁਤ ਟਾਈਮ ਲਾਊਗੀ, ਇਸ ਕਰਕੇ ਅਸੀਂ ਚੱਲੇ ਆ ਜੀ। ਫਰੈਂਡ, ਸਾਡਾ ਮੁੱਕ ਗਿਆ ਤੇ ਤੇਲ, ਤੇ ਅਸੀਂ ਲੱਗਿਆ ਤੇਲ ਪਵਾਉਣ। ਕੋਟ ਸ਼ਮੀਰ ਪਹੁੰਚ ਗਏ ਅਸੀਂ, ਠੀਕ ਹੈ, ਦੇਖ ਸਕਦੇ ਹੋ ਤੁਸੀਂ। ਤੇ ਦੇਖੋ ਤੇਲ ਪਵਾਈ ਜਾਂਦੀ ਸ਼ਿੰਦਰ ਕੌਰ। ਸ਼ਿੰਦਰ! ਤੇ ਪੰਪ ਤੇ ਦੇਖੋ ਕਿੱਡੇ ਸੋਹਣੇ ਸੋਹਣੇ ਫੁੱਲ ਲੱਗੇ ਆ ਜੀ। ਚਮਕ ਜਿਹੀ ਮੈਂ ਮੁਟਿਆਰ ਮੇਰੇ ਹਾਣੀਆਂ, ਫੁੱਲਾਂ ਤੋਂ ਵੀ ਸੋਹਣਾ। ਤੇ ਭਾਈ ਗੱਡੀ ਵਾਲੇ ਝਾਕਦੇ ਆ ਵੀ ਭਾਈ ਵਲੌਗ ਬਣਾਈ ਜਾਂਦੀ ਆ ਬੁੜੀ ਜੀ, ਠੀਕ ਆ। ਉਹ ਗੱਡੀ ਵਾਲੇ ਦੇਖਦੇ ਸੀ ਬਾਈ। ਤੇ ਕੀ ਹੋ ਗਿਆ? ਟੈਂਕੀ ਸਾਡੀ ਹੋ ਗਈ ਫੁੱਲ ਫਰੈਂਡ, ਭਰ ਗਈ। ਚਲੋ ਠੀਕ ਹੈ ਫਰੈਂਡ, ਮਿਲਦੇ ਆ ਤੁਹਾਨੂੰ ਗਾਂਹ, ਠੀਕ ਹੈ ਜੀ। ਤੁਹਾਨੂੰ ਹੁਣ ਸਾਬੋ ਕੀ ਤਲਵੰਡੀ ਪਹੁੰਚ ਕੇ ਦਿਖਾਵਾਂਗੇ ਜੀ। ਫਰੈਂਡ, ਸਾਡੇ ਇੱਥੇ ਮਿਲ ਗਏ ਸਾਨੂੰ ਫੈਨਸ, ਇਹਨਾਂ ਨੇ ਸਾਡੇ ਆਟੋ ਲਾ ਲਿਆ, ਆਟੋ ਦੇ ਪਿੱਛੇ ਲਾ ਲਿਆ ਭਾਈ ਆਪਦਾ ਮੋਟਰਸਾਈਕਲ। ਇਹਨਾਂ ਦਾ ਬੇਬੀ ਆ ਛੋਟਾ ਜਿਹਾ, ਦੇਖ ਸਕਦੇ ਹੋ ਤੁਸੀਂ। ਇਹਨਾਂ ਨੇ ਫੋਟੋ ਕਰਾਈਆਂ, ਬਹੁਤ ਵਧੀਆ ਲੱਗਿਆ ਸਾਨੂੰ। ਇਹ ਹੈਗਾ ਜੀ ਬੁਰਜ ਸੇਮੇ ਜਾ ਰਹੇ ਆ, ਬੁਰਜ ਸੇਮੇ ਫਰੈਂਡ। ਅਸੀਂ ਮੂਸੇ ਪਿੰਡ ਜਾ ਰਹੇ ਆ, ਤੁਹਾਨੂੰ ਦੱਸਿਆ ਸੀਗਾ। ਤੇ ਇਹਨਾਂ ਦਾ ਕਾਕਾ, ਕਾਕੇ ਨਾਲ ਵੀ ਫੋਟੋ ਕਰਾਈ ਆਪਾਂ। ਦੇਖੋ ਰੌਣਕਾਂ ਲੱਗ ਗਿਆ ਫਰੈਂਡ, ਰੌਣਕਾਂ। ਤੇ ਦੇਖ ਸਕਦੇ ਹੋ ਤੁਸੀਂ, ਆਪਾਂ ਇੱਥੇ ਖੜ ਗਏ। ਹਜੇ ਅਸੀਂ ਤਲਵੰਡੀ ਪਹੁੰਚੇ ਨਹੀਂ, ਸਾਬੋ ਕੀ ਤਲਵੰਡੀ। ਤੇ ਸਾਨੂੰ ਇਹਨਾਂ ਦਾ ਕਾਕਾ ਵਧੀਆ ਲੱਗਿਆ ਸੀ, ਕਾਕਾ ਚੱਕਣ ਲੱਗ ਗਏ। ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਅਸੀਂ ਤਲਵੰਡੀ ਪਹੁੰਚ ਕੇ। ਅਸੀਂ ਪਹੁੰਚ ਗਏ ਤਲਵੰਡੀ ਸਾਬੋ ਕੀ, ਦੇਖ ਸਕਦੇ ਹੋ ਤੁਸੀਂ। ਸਾਬੋ ਕੀ ਤਲਵੰਡੀ ਪਹੁੰਚ ਗਏ ਜੀ ਅਸੀਂ। ਤੁਹਾਨੂੰ ਦੱਸਿਆ ਸੀ ਅਸੀਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਸਾਬੋ ਕੀ ਤਲਵੰਡੀ ਪਹੁੰਚ ਕੇ। ਦੇਖ ਲਓ ਜੀ, ਸਾਬੋ ਕੀ ਤਲਵੰਡੀ ਪਹੁੰਚ ਗਏ ਅਸੀਂ ਜੀ।
ਸਾਡਾ ਚੱਗੜ ਬਾਈ ਚਲਾ ਰਿਹਾ, ਹਰਮਨ ਜੀ ਬੈਠੇ ਆ, ਉਧਰ ਸਾਡਾ ਤੋਰੀ ਬੈਠਾ, ਫਰੈਂਡ ਮੈਂ ਬੈਠੀ ਆ, ਸਾਡਾ ਪਰਿਵਾਰ ਬੈਠਾ। ਬਣੇ ਰਹੋ ਬਲੌਗ ਦੇ ਨਾਲ ਜੀ। ਹਾਂਜੀ ਫਰੈਂਡ, ਅਸੀਂ ਮੂਸੇ ਪਿੰਡ ਪਹੁੰਚਣ ਵਾਲੇ ਆ ਤੇ ਸਾਡੇ ਆਟੋ ਨੂੰ ਪਤਾ ਨਹੀਂ ਕੀ ਆਵਾਜ਼ ਜੀ ਕਰਨ ਲੱਗ ਗਿਆ। ਅਸੀਂ ਰੁਕੇ ਆ ਇੱਥੇ ਤੇ ਉਹ ਦੇਖੀ ਜਾਂਦੇ ਆ ਹੁਣ ਆਟੋ ਨੂੰ ਪਤਾ ਨਹੀਂ ਕਿਆ ਪ੍ਰੋਬਲਮ ਹੋ ਗਈ। ਤੇ ਅਸੀਂ ਇੱਥੇ ਸਾਈਡ ਤੇ ਖੜ ਗਏ ਹਨਾ, ਬੱਚਿਆਂ ਨੂੰ ਸਾਈਡ ਤੇ ਰੋਕੀ ਖੜੇ ਆ। ਤੇ ਮੂਸਾ ਬਸ ਜਮੇ ਕੋਲੇ ਜਿਹਾ ਰਹਿ ਗਿਆ ਤੇ ਬਸ ਪਹੁੰਚਣ ਵਾਲੇ ਆ ਤੇ ਆਟੋ ਨੂੰ ਪਤਾ ਨਹੀਂ ਕੀ ਦਿੱਕਤ ਪੈ ਗਈ। ਹਾਏ, ਉਹ ਤਾਂ ਹੋ ਲੈ ਗਏ ਆਟੋ ਭਜਾ ਕੇ, ਅਸੀਂ ਆ ਖੜੇ ਰਹਿ ਗਏ ਜੀ ਇੱਥੇ। ਦੇਖ ਸਕਦੇ ਹੋ ਤੁਸੀਂ। ਕਿਤੇ ਸਾਨੂੰ ਇੱਥੇ ਨਾ, ਕਿਤੇ ਆਪਾਂ ਨੂੰ ਭਲਾ ਇੱਥੇ ਛੱਡ ਜਾਣ। ਆਪਾਂ ਹੌਲੀ ਹੌਲੀ, ਆਪਾਂ ਹੌਲੀ ਹੌਲੀ ਤੁਰ ਕੇ ਨਾ ਚੱਲ ਗਏ। ਚਲੋ, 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 ਸਾਈਡ ਸਾਈਡ ਤੇ ਚਲੋ। ਅਸੀਂ ਤੁਰ ਤੁਰ ਕੇ ਜਾਂਦੇ ਆ ਜੀ, ਉਹ ਤਾਂ ਆਟੋ ਲੈ ਗਏ। ਤੇ ਦੇਖੋ ਰੋਡ ਆ, 150 ਵਾਲਾ ਮੇਰੇ ਪਾਇਆ ਪਰਸ ਆ ਵਾਲਾ। ਤੇ ਬੇਰ ਨਹੀਂ, ਮਮੋਲੀਆਂ ਉਹਦੀਆਂ।
ਆਂਟੀ, ਆਪਣੇ ਬਾਪ ਕੋਲ ਹੀ ਤਾਰ ਦਿੰਦੇ, ਕਿੰਨੂ ਖਾ ਲੈਂਦੇ।
ਉਹ ਤੇ ਉੱਥੇ ਪਤਾ ਟੰਬਾ ਵੀ ਭਾਈ ਕੁੱਟਦਾ ਲੈ। ਬੱਲੇ ਉਹ ਤੇਰੇ, ਭੱਜਣ ਨਹੀਂ ਦਿੰਦੇ ਹੁੰਦੇ ਅਗਲੇ।
ਉਹਦਾ ਭੱਜ ਭੁੱਜ ਤਾਂ ਹੀ ਜਾਂਦੇ।
ਜਿਹਦੇ ਆਪਾਂ ਕਿੰਨੂ ਤੋੜਾਂਗੇ ਫਰੈਂਡ, ਉਹ ਭੱਜਣ ਦੇਣਗੇ ਆਪਾਂ ਨੂੰ? ਤੇ ਦੇਖੋ, ਲੈ ਜਾਂਦੇ ਆ ਅਸੀਂ, ਦੇਖ ਸਕਦੇ ਹੋ ਤੁਸੀਂ। ਬਣੇ ਰਹੋ ਜੀ ਬਲੌਗ ਦੇ ਨਾਲ, ਦਿਖਾਵਾਂਗੇ ਹੁਣ ਤੁਹਾਨੂੰ ਮੂਸੇ ਪਹੁੰਚ ਕੇ। ਫਰੈਂਡ, ਅਸੀਂ ਮੂਸੇ ਪਿੰਡ ਪਹੁੰਚ ਗਏ, ਦੇਖ ਲਓ ਤੁਸੀਂ। ਅਸੀਂ ਜਾ ਰਹੇ ਹਾਂ ਬਾਈ ਦੀ ਹਵੇਲੀ 'ਚ ਤੇ ਉਸ ਤੋਂ ਬਾਅਦ ਅਸੀਂ ਉੱਥੇ ਜਾਵਾਂਗੇ ਜਿੱਥੇ ਬਾਈ ਦਾ ਸੰਸਕਾਰ ਹੋਇਆ ਸੀ ਵਿਚਾਰੇ ਦਾ। ਹੁਣ ਆਪਾਂ ਹਵੇਲੀ ਜਾ ਰਹੇ ਹਾਂ ਬਾਈ ਦੀ। ਇਕੱਠ ਬਹੁਤ ਜ਼ਿਆਦੇ ਆ। ਗੱਡੀਆਂ ਗੁੱਡੀਆਂ ਬਹੁਤ ਜ਼ਿਆਦਾ ਖੜੀਆਂ ਜੀ। ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ। ਹਾਂਜੀ, ਆਪਾਂ ਪਹੁੰਚ ਗਏ ਬਾਈ ਦੀ ਹਵੇਲੀ, ਦੇਖ ਸਕਦੇ ਹੋ ਤੁਸੀਂ। ਤੇ ਬਾਪੂ ਜੀ ਵੀ ਮਿਲੇ ਸਾਨੂੰ, ਫੋਟੋ ਕਰਾਈ ਬਾਪੂ ਜੀ ਨੇ ਸਾਡੇ ਨਾਲ। ਤੇ ਕਿਹੜੀ ਉਹੀ ਹੈ, ਉਹੀ ਆ ਜਿਹੜਾ ਬਾਈ ਵਿਚਾਰਾ ਜਿਹਦੇ ਗਿਆ ਸੀ। ਆ ਦੇਖ ਸਕਦੇ ਹੋ ਜੀ ਤੁਸੀਂ।
ਦੇਖੋ ਬਾਈ ਦੇ ਸਾਰੇ ਵਿਚਾਰੇ ਦੇ। ਬਘੇਲੇ ਵਰਗੇ ਕਿੱਥੇ ਬੈਠੇ ਆ? ਉਹ ਵੀ ਪਿੰਜਰੇ ਚ ਆ ਤਾਂ। ਹੈਂ? ਦੇਖੋ ਜੀ। ਵੀ ਜਾਵਾਂਗੇ, ਹਾਂ, ਹਾਂ। ਦੇਖੋ ਆਪਾਂ ਆ ਗਏ। ਪਤਾ ਮੈਨੂੰ, ਮੈਂ ਆਈ ਆ ਪਹਿਲਾਂ, ਸ਼ਿੰਦਰ ਨਾਲ ਆਈ ਸੀ ਮੈਂ। ਦੇਖੋ ਜੀ, ਬਾਈ ਦੀ ਹਵੇਲੀ ਚ ਆਪਾਂ ਨੂੰ ਬਾਪੂ ਜੀ ਵੀ ਮਿਲੇ ਵਿਚਾਰੇ, ਬੜਾ ਦੁੱਖ ਦੀ ਗੱਲ ਹੋਈ। ਤੇ ਅੱਛਾ, ਬੁਲਟ ਵੀ ਉਹਦੀ ਹੈ ਬਾਈ ਦਾ, ਦਿਖਾਵਾਂ। ਬਹੁਤ ਗੋਲੀਆਂ ਵੱਜੀਆਂ ਨਾ।
ਮੈਂ ਗਿਣਾਂ ਕੋਈ? ਇੱਕ, ਦੋ, ਤਿੰਨ।
ਹੌਲੀ। ਦੇਖੋ ਜੀ, ਬਾਈ ਦੇ ਵਿਚਾਰੇ ਦੇ।
ਆ ਗੱਡੀ ਹੋਈ ਕਰਦੀ ਨਾਲ ਦੀ ਨਾਲ ਦੀ।
ਅੰਦਰ ਨਾ ਜਾਇਓ।
ਹਾਂਜੀ।
ਗੁੱਲੂ ਨੂੰ, ਮੇਰੀ ਬੇਟੀ ਨੂੰ ਕਹਿ ਰਹੀ ਮੈਂ, ਅੰਦਰ ਨਾ ਜਾਇਓ।
ਤੁਸੀਂ ਵੀਡੀਓ ਬਣਾ ਰਹੇ ਹੁੰਦੇ?
ਹਾਂਜੀ।
ਮਾਤਾ ਵੀਡੀਓ ਬਹੁਤ।
ਨਹੀਂ, ਉਹ ਬਾਈ ਉਹ।
ਇਹ ਮੰਮੀ ਆ ਪਛਾਣੀ ਦਾ।
Hello friend. Hello. ਆਪਾਂ ਨੂੰ ਮਾਤਾ ਜੀ ਵੀਡੀਓ ਕਾਲ ਤੇ ਗੱਲ ਕਰ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਹਾਂਜੀ ਮਾਤਾ, ਕਿਵੇਂ?
ਇਹ ਆਪਣਾ ਵਲੌਗ ਬਣ ਜਾਣਾ ਹੁਣ।
ਹਾਂ, ਵਲੌਗ ਬਣਨਾ, ਵਲੌਗ ਦੇਖ ਲਓ, ਠੀਕ ਹੈ। ਤੇ ਕਿਵੇਂ ਹੋ? ਬਹੁਤ ਵਧੀਆ ਬੀਬੀ, ਬਹੁਤ ਵਧੀਆ। ਹਾਂਜੀ, ਹਾਂਜੀ। ਤੁਸੀਂ ਠੀਕ ਹੋ? ਠੀਕ।
ਚਲੋ ਠੀਕ ਹੈ।
ਹਾਂਜੀ।
ਆਹੋ, ਇੱਥੇ ਬਣਾਉਂਦੇ ਨੇ, ਮੈਂ ਤਾਂ ਪਛਾਣ ਲਿਆ ਮੰਮੀ ਉਹ।
ਨਹੀਂ ਪੁੱਤ, ਗੰਦੀ ਬਾਤ ਐ ਨਹੀਂ ਕਰਨਾ ਇੱਥੇ।
ਆਹੋ, ਮੈਂ
ਹਾਏ,
ਹੂੰ।
ਉਹ ਦਿਖ ਰਿਹਾ ਹੈ ਸਿੱਧੂ ਮੂਸੇ ਦੀ ਹਵੇਲੀ।
ਇਹ ਜਮਾ ਹੀ ਨਹੀਂ ਪਤਾ ਲੱਗੀ ਜਾਂਦਾ ਬਾਈ ਦਾ, ਹਨਾ?
ਹੂੰ।
ਹਾਂ, ਬਸ ਸ਼ਾਂਤ ਰੱਖੀ ਹਨਾ।
ਜਮਾ ਹੱਥ ਉੱਥੇ ਯਾਰ, ਹਨਾ ਯਾਰ।
ਮੈਂ ਪਿਛਲੀ ਵਾਰ ਵੀ ਦੇਖਿਆ ਸੀ।
ਇਹ ਫਿਰ ਐਂ ਕਿਵੇਂ ਹੋ ਗਿਆ?
ਮੈਨੂੰ ਤਾਂ ਐਂ ਲੱਗਿਆ, ਮੈਂ ਪਿਛਲੀ ਵਾਰ ਮੈਂ ਸ਼ਿਕਾਰ ਕੀਤਾ ਹੀ ਨਹੀਂ।
ਹਾਂ, ਹਨਾ।
ਹਾਂ, ਉਹ ਤਾਂ ਅਸਲ ਵਿੱਚ ਹੀ ਹੈ, ਸੱਚੀ ਮੁੱਚੀ ਦਾ ਹੀ ਹੈ।
ਹਨਾ ਯਾਰ, ਐਡਾ ਉੱਚਾ ਲੰਮਾ।
ਕੱਦ
ਹਾਂ, ਉਹ ਚੀਜ਼ ਉਹ ਬਣੀ ਹੈ।
ਉਹ ਜੋ ਜਮਾ ਹੀ ਓਰੀਜਨਲ ਹੈ।
ਦੇਖ ਯਾਰ,
ਲਾਸਟ
ਕੱਦ ਦੇਖ।
ਬਾਈ ਦਾ ਜਮੇ ਹੀ ਨਹੀਂ ਜੀ ਪਤਾ ਲੱਗਦਾ, ਐਂ ਲੱਗਦਾ ਜਮੇ ਜਮੇ ਬਾਲੇ ਸੰਦ ਸਾਧਨ ਖੜੇ ਆ ਬਾਈ ਦੇ ਵਿਚਾਰੇ ਦੇ।
ਮਤਲਬ ਇਹ
911 ਦੋ ਆ ਕਿ ਇੱਕ 35 11?
ਦੋਨੇ ਨਾਲ ਯਾਰ।
ਇੱਕ 35 ਆ ਤੇ 59 ਹੀ ਆ ਹਨਾ। 911 ਆ ਦੋਨੇ।
मम्मी, डॉगी दिखाऊं? वो देख, दो दो डॉगी। अब अपने मालिक का इंतजार कर रहे हैं।
ਇਹ ਹੁਣ ਬਲੌਗ ਆਪਣਾ ਪੈਣਾ, ਇਹਨਾਂ ਨੇ ਆਪਣਾ ਵਿੱਚ ਪਾ ਲੈਣਾ। ਰੁਕ ਜਾ ਤੂੰ। ਆਹ ਤੁਹਾਨੂੰ ਦਿਖਾਉਣਾ, ਇੱਕ ਮਿੰਟ ਰੁਕ ਜਾ। ਆਹ ਦੇਖੋ, ਆਹ ਟਰੱਕ ਤੋਂ 2 ਮਿੰਟ ਰੁਕ ਜਾ। ਆਹ ਇਹਦਾ ਵੀ ਟਰੈਕਟਰ ਆ। ਆਹ
ਫੋਟੋ ਕਰਾਉਣੀ ਬਲੌਗ 'ਚ ਵੀ ਆ ਜਾਂਦੇ। ਕਰਾ ਲਓ, ਕਰਾ ਲਓ। ਇਹਨਾਂ ਨੇ ਕਰਾਉਣੀ ਹੈ ਜੀ ਫੋਟੋ। ਤੇ ਵਿਚਾਰੀ ਦੀਦੀ ਉੱਥੇ ਰੋਣ ਲੱਗ ਗਏ ਸੀ, ਮਨ ਭਰੇ ਆਏ ਸੀਗੇ। ਤੇ ਬਾਪੂ ਜੀ ਨੂੰ ਮਿਲਿਆ?
ਹਾਂਜੀ।
ਚਲੋ, ਕਰਾ ਲਓ ਫੋਟੋ ਤੁਸੀਂ।
ਬਾਈ ਸਿੱਧੂ ਮੂਸੇਵਾਲੇ ਦੀ ਹਵੇਲੀ।
ਦੇਖੋ ਜੀ ਬਾਈ ਦੀ ਹਵੇਲੀ ਵਿਚਾਰੇ ਸੁੰਨਸਾਨ ਹੋ ਗਈ, ਸੁੰਨਸਾਨ ਜਮਾਂ।
ਵਾਕਈ ਹਨਾ ਬਈ ਯਾਰ।
ਅੱਜ ਜੱਟਾ ਹੈ ਨਹੀਂ, ਸੁੰਨੀ ਪਈ ਆ ਹਵੇਲੀ, ਪਰ ਕਾਲਜ 'ਚ ਨਾ ਰੁੱਗ ਜਾ ਭਰਿਆ।
ਹਾਂ, ਮਨ ਬਹੁਤ ਦੁੱਖ ਹੁੰਦਾ ਇੱਥੇ ਆ ਕੇ।
ਮੈਂ ਤਾਂ ਥਾਰ ਦੇਖ ਕੇ ਮੈਨੂੰ ਚਿਹਰਾ ਯਾਦ ਆ ਗਿਆ ਜਿਹੜਾ।
ਹਾਂ, ਵਿਚਾਰੇ ਦੇ ਕੀ ਉਹਦੇ ਬੀਤੀ। ਪਰਮਾਤਮਾ ਇਹੋ ਜਿਹੀ ਕਿਸੇ ਨਾਲ ਨਾ ਕਰੀ, ਵੈਰੀ ਦੁਸ਼ਮਣ ਨਾਲ ਵੀ ਨਾ ਇਹੋ ਜਿਹਾ ਕਰੇ। ਉਹਦੇ।
ਲਿਆਓ। ਜਾਂਦੇ ਆ ਜੀ ਅਸੀਂ ਵਾਪਸ ਬਾਈ ਦੇ ਜਿੱਥੇ ਸੰਸਕਾਰ ਹੋਇਆ ਸੀ ਵਿਚਾਰੇ ਦਾ। ਬਹੁਤ ਦੁਨੀਆ ਆਈ ਜਾਂਦੀ ਹੈ ਜੀ, ਦੁਨੀਆ ਬਹੁਤ ਜਾ ਰਹੀ ਹੈ। ਬਾਪੂ ਜੀ ਵੀ ਹੋ ਆਈ ਜਾਂਦੇ ਆ ਵਿਚਾਰੇ।
ਪਾਪਾ ਨੂੰ ਫਿਰ ਇੱਕ ਵਾਰੀ ਹੋਰ ਮਿਲ ਕੇ ਆਈਏ। ਰਹਿਣ ਦੇ ਹਨਾ।
ਹਾਂਜੀ, ਆਪਾਂ ਪਹੁੰਚ ਗਏ ਬਾਈ ਦੀ ਸਮਾਧ ਤੇ ਜੀ। ਦੇਖ ਸਕਦੇ ਹੋ ਤੁਸੀਂ, ਆ ਗੇਟ ਲਾਤਾ ਇਹਨਾਂ ਨੇ, ਲਿਖ ਕੇ ਲਾਇਆ ਹੋਇਆ ਗੇਟ ਤੇ। ਦੇਖੋ ਜੀ। ਛੋਟੇ ਦੀ ਫੋਟੋ ਵੀ ਲਾਤੀ, ਦੇਖ ਲੈ ਕੱਪਾਂ ਤੇ। ਬਾਈ ਦੀ ਛੋਟੇ ਦੀ ਫੋਟੋ ਵੀ ਲਾਤੀ ਕੱਪਾਂ ਤੇ। ਦੇਖੋ ਜੀ, ਉਹ ਬਾਈ ਦੀ ਸਮਾਧ ਆ ਵਿਚਾਰੇ ਦੀ।
ਚੱਲ ਮੈਂ ਬਣਾਉਣਾ। ਜਾਓ। ਆ ਰਿਹਾ ਬਾਈ ਟਾਹਲੀ ਵਾਲਾ ਖੇਤ। ਬਾਈ ਦਾ ਤੁਸੀਂ Song ਵੀ ਸੁਣਿਆ ਹੋਊਗਾ। ਦੇਖੋ ਜੀ।
ਆ ਵੀ ਬਾਈ ਓਰੀਜਨਲ ਚੀਜ਼ ਬਣਾਈ ਪਈ ਹੈ। ਬਣਾ ਦੇ ਹੁਣ, ਚਾਰ ਚੁਫੇਰੇ ਘੁੰਮ ਕੇ ਬਣਾ ਦੇ, ਵਧੀਆ। ਰੁਕ ਰੁਕ, ਥੋੜਾ ਥੋੜਾ ਰੁਕ ਰੁਕ ਕੇ ਬਣਾ ਦੇ।
ਚਲੋ, ਹੈਲੋ।
ਸਿੱਧੂ ਦੀ ਸਮਾਧ ਬਸ।
ਹਾਂ, ਆ ਰੇ ਇੱਥੇ ਮੈਨੂੰ ਲੱਗਦਾ ਨਹੀਂ, ਇੱਥੇ ਦਿੱਤੇ ਸੀ ਉਸਤਾਦ। ਦਾਗ ਇੱਥੇ ਦਿੱਤੇ ਸੀ। ਜਿੱਥੋਂ ਵੀ ਆ ਬਾਈ ਫੋਟੋ ਉੱਥੇ ਹੀ ਆ ਜਿੱਥੇ ਦਾਗ ਦਿੱਤੇ, ਇੱਥੇ ਦਿੱਤੇ।
ਇੱਥੇ ਸੰਸਕਾਰ ਕੀਤਾ ਸੀਗਾ ਬਾਈ ਜੀ ਦਾ। ਸੰਸਕਾਰ ਇੱਥੇ ਹੋਇਆ ਸੀ। ਕਿਵੇਂ? ਹੋਰ ਮਾੜਾ ਹੋਇਆ।
ਬਹੁਤ ਮਾੜੀ ਗੱਲ ਕੀਤੀ, ਧੱਕਾ ਕਰ ਗਏ ਬਹੁਤ ਜ਼ਿਆਦਾ। ਚੱਲ ਚੱਲ।
ਬਹੁਤ ਇਕੱਠ ਹੈ ਜੀ, ਬਹੁਤ ਜ਼ਿਆਦਾ। ਹਵੇਲੀ ਚ ਉਦੋਂ ਵੀ ਜ਼ਿਆਦਾ ਇਕੱਠ ਆ। ਸਿੱਧੂ ਦੀ ਸਮਾਧ ਤੇ ਰੱਸੀ ਦੇ ਅੰਦਰ ਜਾਣਾ ਸਖਤ ਮਨ੍ਹਾ ਹੈ। ਬੇਨਤੀ ਹੈ ਸਿੱਧੂ ਪਰਿਵਾਰ।
ਟਾਹਲੀ ਵਾਲਾ ਵੀ।
ਹਾਂ, ਆਹੋ ਹੀ।
ਟਾਹਲੀ ਵਾਲਾ। ਮਾੜਾ ਹੋਇਆ।
ਬਹੁਤ ਧੱਕਾ ਹੋਇਆ ਬਾਈ ਨਾਲ, ਵਿਚਾਰੇ ਨਾਲ। ਜੀ ਆਪਾਂ ਚੱਲੇ ਆ ਹੁਣ ਵਾਪਸ ਘਰੇ। ਤੇ ਦੇਖ ਸਕਦੇ ਹੋ ਤੁਸੀਂ, ਅਸੀਂ ਬਾਹਰ ਨਿਕਲਦੇ ਆ ਹੁਣ ਗੇਟ ਚੋਂ। ਬਾਹਰ ਅਸੀਂ ਬਣਾ ਨਹੀਂ ਸਕਦੇ, ਉੱਥੇ ਚੱਲੀ ਜਾਂਦੇ ਆ ਬਾਈ ਦੇ ਗਾਣੇ ਤੇ ਕਾਪੀਰਾਈਟ ਨਾ ਆ ਜੇ, ਤਾਂ ਕਰਕੇ ਬਣੇ ਰਹੋ ਜੀ ਬਲੌਗ ਦੇ ਨਾਲ। ਹਾਂਜੀ ਫਰੈਂਡ, ਤੇ ਆਪਾਂ ਬਾਈ ਦੀ ਉਹਦੇ ਬਾਹਰ ਆ ਗਏ ਸਮਾਧ ਤੋਂ ਹਨਾ। ਆਪਾਂ ਹੁਣ ਚੱਲੇ ਆ ਵਾਪਸ ਬਠਿੰਡੇ ਜੀ। ਤੇ ਦੇਖਦੇ ਆ ਰਾਹ ਦੇ ਵਿੱਚ ਕੋਈ ਚਾਹ ਪਾਣੀ ਪੀਂਦੇ ਆ, ਭੁੱਖ ਲੱਗੀ ਆ, ਭੁੱਖੇ ਹੀ ਆਏ ਸੀ ਘਰੋਂ।
ਆਹ ਆ ਗਈ ਮਰਸਡੀ।
ਆਹ ਆ ਗਈ ਹੈ ਮੇਰੀ ਫੋਰਚੂਨਰ ਗੱਡੀ। ਚਲੋ ਵੜੋ ਓਏ।
ਇੱਧਰ ਆਓ ਚੱਕੜ ਸਾਹਿਬ।
ਫਰੈਂਡ, ਚੱਲ ਵਿਖਾ ਮੈਨੂੰ। ਫਰੈਂਡ, ਮੈਂ ਆਹ ਲੈਤਾ ਗਾ, ਠੀਕ ਆ, ਕਮੈਂਟ ਕਰਕੇ ਦੱਸਿਓ। ਲੈ ਲਿਆ ਆਪਾਂ, ਖਰੀਦ ਲਿਆ, ਲਾ ਤੇ ਪੈਸੇ ਤੇ ਚੱਲਦਾ ਇਹ ਐਂ ਕਰਕੇ ਆ।
ਜਿਹੜਾ ਕੁਝ ਵੀ ਹੈਗਾ ਤੁਹਾਡੇ ਕੋਲ ਸਾਰਾ ਕੁਝ ਕੱਢ ਦੋ, ਦਿਖਾਣੇ ਤੁਹਾਨੂੰ ਅੱਗੇ ਜਾ ਕੇ। ਬਣੇ ਰਹੋ ਸਾਡੇ ਬਲੌਗ ਦੇ ਨਾਲ।
ਬਲੌਗ ਦੇ ਨਾਲ ਦਿਖਾਵਾਂਗੇ ਤੁਹਾਨੂੰ ਚਾਹ ਪੀਂਦੇ ਫਰੈਂਡ। ਤੇ ਸ਼ਿੰਦਰ ਮੈਨੂੰ ਕਹਿੰਦੀ ਮੈਂ ਤੈਨੂੰ ਸਰੋਂ ਚ ਲੈ ਕੇ ਜਾਣਾ, ਚੱਲ ਦੇਖਦੇ ਆ ਆਪਾਂ ਨੂੰ, ਮੈਨੂੰ ਸਰੋਂ ਚ ਲੈ ਕੇ ਚੱਲੀ ਆ ਇਹ। ਆ ਜਾਓ।
<laughs> ਇੱਧਰ
ਮਰ ਲਿਆ, ਅਸੀਂ ਤਾਂ ਬਾਥਰੂਮ ਕਰਨ ਚੱਲੇ ਆਂ, ਸਾਡੇ ਮਗਰ ਮਗਰ ਤੁਸੀਂ ਕੀ ਲੈਣ ਆਉਂਦੇ?
<laughs> ਅੱਛਾ, ਵੀਡੀਓ ਬਣਾਣੀ ਹੈ, ਬਣਾ ਇਹਨਾਂ।
ਅੱਛਾ, ਤੈਨੂੰ ਕੀ ਲੱਗਿਆ?
ਫਰੈਂਡ, ਦੇਖ ਸਕਦੇ ਹੋ ਤੁਸੀਂ ਸਰੋਂ ਦੇ ਨਜ਼ਾਰੇ। ਅਸੀਂ ਮੂਸੇ ਤੋਂ ਆ ਗਏ ਸੀ। ਉਹ ਕੁੱਟਣਗੇ।
ਉਧਰ ਮੂਹਰੇ ਖੜ ਕੇ ਦੇਖਦਾ, ਬਣਾਉਂਦਾ ਹੈ ਜੀ।
ਦੇਖੋ ਜੀ, ਮੈਂ ਵੜ ਗਈ ਸਰੋਂ ਚ, ਠੀਕ ਹੈ, ਇੱਥੇ ਬਹਿ ਗਏ ਆਪਾਂ। ਤੇ ਦੇਖ ਸਕਦੇ ਹੋ ਤੁਸੀਂ ਫਰੈਂਡ, ਅਸੀਂ ਆ ਗਏ ਸਰੋਂ ਚ, ਠੀਕ ਹੈ। ਤੇ ਸਾਗ ਵਿੱਚ ਕੱਚਾ ਕੱਚਾ ਹੈਗਾ। ਆਏ ਹਾਏ, ਅਸੀਂ ਬਣਾਉਂਦੇ ਹਾਂ ਹੁਣ ਜੀ ਪੋਜ ਟਿੱਚ।
ਹਾਂਜੀ ਫਰੈਂਡ, ਤੇ ਅਸੀਂ ਮੂਸੇ ਪਿੰਡ ਤੋਂ ਆ ਗਏ ਆ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇੱਥੇ ਮੇਰਾ ਸੀਗਾ ਜੀ ਅੱਜ ਪੋਡਕਾਸਟ, ਮੈਂ ਤੁਹਾਨੂੰ ਸਵੇਰੇ ਦੱਸਿਆ ਨਹੀਂ। ਇਹ ਆ ਮੇਰੀ ਭੈਣ ਪਿਆਰੀ ਕੁੱਕੀ ਕਮੇਟੀਆਂ ਵਾਲੀ, ਠੀਕ ਆ ਜੀ। ਤੇ ਆਪਾਂ ਹੁਣ ਇਹਨਾਂ ਨਾਲ ਵੀ ਗੱਲਬਾਤ ਭਾਜੀ ਹੋਰੀ ਕਰਨਗੇ।
ਤੇ ਬਾਈ ਦਾ ਵੀ ਕਹਿ ਦੋ, ਪੰਜਾਬ ਪੋਡਕਾਸਟ ਚੈਨਲ ਹੈ, ਪੰਜਾਬ ਪੋਡਕਾਸਟ ਚੈਨਲ ਸਾਡਾ ਸਬਸਕ੍ਰਾਈਬ ਕਰੋ। Kirna ਭੈਣ ਆਈ ਆ, ਅੱਜ ਆਪਾਂ ਕਰ ਰਹੇ ਹਾਂ ਹਾਸੀ ਖੇਡੀਆਂ ਤੇ ਇਹਨਾਂ ਨਾਲ ਦਿਲ ਦੀਆਂ ਗੱਲਾਂ।
ਤੇ ਇਹਨਾਂ ਦੇ ਚੈਨਲ ਤੇ ਤੁਸੀਂ ਆਪਣਾ ਪੋਡਕਾਸਟ ਪੂਰਾ ਦੇਖਿਓ, ਠੀਕ ਆ। ਤੁਹਾਨੂੰ ਉਹਦੇ ਵਿੱਚ ਹੱਸਣ ਵਾਲੀਆਂ ਗੱਲਾਂ ਬਹੁਤ ਮਿਲਣਗੀਆਂ ਤੇ ਰਵਾਉਣ ਵਾਲੀਆਂ ਤਾਂ ਘੱਟ ਹੀ ਮਿਲਣਗੀਆਂ ਫਰੈਂਡ। ਤੇ ਇੱਧਰ ਸਾਡੇ ਆ ਵੀ ਭਾਈ ਖੜੇ ਆ, ਬੋਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਚੈਨਲ ਦਾ ਨਾਂ ਦੱਸ ਦੇ।
Punjab podcast.
Punjab podcast friend ਆ ਜਾਓ। ਤੇ ਮਾੜਾ ਜਿਹਾ ਮੈਂ ਦਿਖਾ ਦਾਂ ਤੇ ਕੁੱਕੀ ਬੈਠ ਆਰਾਮ ਨਾਲ।
ਡਾਕਟਰ ਸਾਹਿਬ ਵੀ ਦਿਖਾ ਦਿਓ।
ਤੇ ਨਹੀਂ ਨਹੀਂ, ਅੜਕਦੀ ਉੜਕਦੀ ਮੈਂ ਕਿਤੇ ਨਹੀਂ ਗਈ। ਤੇ ਮੈਂ ਤੁਹਾਨੂੰ ਨਾ ਦੁਪਹਿਰ ਸਵੇਰੇ ਕਹਿਣਾ ਭੁੱਲ ਗਈ ਸੀਗੀ ਵੀ ਅੱਜ ਮੇਰਾ ਪੋਡਕਾਸਟ ਆ, ਹਨਾ। ਤੇ ਇੱਥੇ ਇੱਕ ਡਾਕਟਰ ਸਾਹਿਬ ਵੀ ਬੈਠੇ ਆ, ਉਹਨਾਂ ਦਾ ਵੀ ਅੱਜ ਪੋਡਕਾਸਟ ਆ, ਇਹਨਾਂ ਦਾ ਮੇਰੇ ਤੋਂ ਬਾਅਦ ਹੋਊਗਾ ਜੀ।
ਨਮਸਕਾਰ ਜੀ। ਹੋਰ ਦੋਸਤੋ, ਕੀ ਹਾਲ ਚਾਲ ਆ? ਭੈਣ ਸਾਡੀ ਬਹੁਤ ਮਿਹਨਤ ਕਰਦੀ ਹੈ, ਸਾਥ ਦਿਆ ਕਰੋ।
ਹਾਂਜੀ, thank you ਬਾਈ, ਧੰਨਵਾਦ ਤੁਹਾਡਾ।
ਬਲੌਗ ਬਣਾ ਕੇ ਦੂਜਾ ਬਲੌਗ।
ਤੇ ਸਾਡੀ ਕੁੱਕੀ ਜੀ ਬੈਠ ਗਏ ਆ।
1 2 ਐਂਡ ਸਟਾਰਟ।
ਤੇ ਠੀਕ ਆ ਫਰੈਂਡ, ਤੁਸੀਂ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ
ਬੋਲੋ।
ਅੱਜ ਬਲੌਗ।
ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ,
ਇੱਥੇ ਤੁਹਾਡੀ ਵੀਡੀਓ
ਅੱਜ ਮੈਂ Kirna ਨਾਲ ਆਈ ਹਾਂ ਇੱਥੇ ਪੋਡਕਾਸਟ ਕਰਨ ਦੇ ਵਾਸਤੇ।
ਠੀਕ ਆ।
ਅੱਜ ਇਹਨਾਂ ਦਾ ਮੈਨੂੰ ਸਵੇਰੇ ਸਵੇਰੇ ਫੋਨ ਆਇਆ ਕਿ ਕੁੱਕੀ ਤੂੰ ਆ ਜਾ, ਆਪਾਂ ਜਾਣਾ ਅੱਜ। ਮੈਂ ਕਿਹਾ
ਤੇ ਸਾਡੇ ਚੈਨਲ ਦੀ ਪ੍ਰਮੋਸ਼ਨ ਕਰ ਦੋ, ਪੰਜਾਬ ਪੋਡਕਾਸਟ।
ਹਾਂ, ਤੇ ਪੰਜਾਬ ਪੋਡਕਾਸਟ ਇਹਨਾਂ ਦੇ ਅਲੱਗ ਤੋਂ ਵੀ ਅਸੀਂ ਕਰਕੇ ਜਾਵਾਂਗੇ, ਫਿਰ ਇੱਕ ਦਿਨ ਆਵਾਂਗੇ ਅਸੀਂ। ਅਸੀਂ ਕਹਿੰਦੇ ਪਰਮਾਤਮਾ ਦਾ ਚੈਨਲ ਚਲਾਵੇ ਖੂਬ ਸਾਰਾ, ਪਰ ਸਾਡੇ
ਜੀ ਤੁਸੀਂ ਕਮੇਟੀ ਵਾਲਾ ਨਾਮ ਕਿਉਂ ਰੱਖਿਆ? ਕਮੇਟੀਆਂ ਕਮੇਟੀਆਂ ਖਾ ਕੇ ਲੋਕਾਂ ਦੀਆਂ।
ਬਾਈ ਜਮਾ ਸਵਾਲ ਸਹੀ ਆ ਤੇਰਾ, ਲੋਕ ਇਹਦੇ ਪਿੱਛੇ ਟੱਬੇ ਚੱਕੀ ਫਿਰਦੇ ਆ।
ਲੋਕ ਤਾਂ ਜਿਹੜੇ ਦਿਮਾਗ ਹੁੰਦਾ ਉਹ ਕਹਿੰਦੇ ਵੀ ਕਮੇਟੀ ਵਾਲੀ, ਕਮੇਟੀ ਵਾਲੀ, ਕਮੇਟੀ ਵਾਲੀ, ਕਿੰਨੀ ਕਮੇਟੀ ਖਾਂਦੇ, ਸਹੀ ਦੱਸੋ ਗੱਲ।
ਮੈਂ ਨਹੀਂ ਖਾਦੀ, ਲੋਕ ਖਾਈ, ਸਾਡਾ ਕੇਸ ਚੱਲ ਰਿਹਾ।
ਬਾਈ ਇਹ ਤਾਂ ਲੋਕ ਖਾ ਕੇ ਵਿਚਾਰੇ ਤਾਂ ਬਾਹਲੀ ਚੰਗਾ ਇਨਸਾਨ ਆ।
ਲੋਕ ਖਾਈ ਜਿਹੜੇ ਦੇਖੋ ਓਨਰ ਅੱਜ ਵੀ ਆਪਣੇ ਘਰੇ ਬੈਠਾ ਗਾ, ਕਮੇਟੀਆਂ ਦਾ ਹਿਸਾਬ ਕਰ ਰਿਹਾ।
ਨਹੀਂ ਹਾਂ,
ਜਿਹੜੇ ਮੈਂਬਰ ਸੀਗੇ ਉਹ ਚੱਕ ਕੇ ਭੱਜ ਗਏ।
ਉਹ ਭੱਜ ਗਏ ਤੇ ਫਿਰ ਕਿਵੇਂ ਕਿਵੇਂ ਕਮੇਟੀਆਂ ਕਿਵੇਂ ਮਿਲੀਆਂ ਫਿਰ?
ਉਹਨਾਂ ਦਾ ਉਹ ਹੁਣ ਚੱਲ ਰਿਹਾ ਡਿਪਟੀ ਸਾਹਿਬ ਕੋਲੇ।
ਅੱਛਾ, ਹਜੇ ਵੀ ਜਿਹੜਾ ਕਹਿਣਾ ਨਾ ਬਾਈ ਨੂੰ।
ਹਾਂ, ਨਾ ਨਾ, ਮੈਂ ਕੇਸ ਕੀਤਾ ਗਾ ਉਹਨਾਂ ਤੇ। ਹਾਂ, ਹਾਂਜੀ।
ਅੱਛਾ, ਚਲੋ ਸਟਾਰਟ ਕਰੀਏ।
ਚਲੋ ਠੀਕ ਆ ਫਰੈਂਡ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਦੇਖੀ ਬਾਬਾ ਨੂੰ ਕਰ ਲਿਆ ਚਲਾ ਕੇ ਦੇਖੀ ਸਹੀ।
ਬੋਲ ਦੇ ਓਕੇ, ਬੋਲ।
ਹਾਂਜੀ, Kirna ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ ਤੇ ਦੱਬ ਕੇ ਸ਼ੇਅਰ ਕਰੋ ਤੇ ਪੰਜਾਬ ਪੋਡਕਾਸਟ, ਹਾਂ, ਇਹਨਾਂ ਦੇ ਚੈਨਲ
ਪੰਜਾਬ ਪੋਡਕਾਸਟ
ਪੰਜਾਬ
ਨੂੰ।
ਬਠਿੰਡੇ ਦੀ ਬਾਈ ਆ, ਬਠਿੰਡੇ ਦੀ ਬਾਈ ਆ ਬਾਈ ਜੀ। ਆਪਣਾ ਪੇਜ ਫੋਲੋ ਕਰੋ, ਬਠਿੰਡੇ ਵਾਲੇ ਬੰਦਿਆਂ ਨੂੰ ਵਾਇਰਲ ਕਰੋ।
ਹਾਂਜੀ,
ਤੇ ਭੈਣ ਬਹੁਤ ਚੰਗੀ ਇਨਸਾਨ ਹੈ ਤੇ ਕਮੇਟੀ ਵਾਲੇ ਵੀ ਚੰਗੇ ਇਨਸਾਨ ਹੈ, ਭਾਵੇਂ ਕਮੇਟੀਆਂ ਖਾ ਗਏ, ਭਾਵੇਂ ਲੋਕਾਂ ਦੀਆਂ ਕਮੇਟੀਆਂ ਖਾਧੀਆਂ ਪਤਾ ਨਹੀਂ, ਪਰ ਚੰਗੇ
ਬਾਈ ਇਹਦੇ ਕੋਲ ਕਮੇਟੀ ਨਾ ਪਾਇਓ।
ਨਹੀਂ ਖਾਧੀਆਂ, ਨਹੀਂ ਖਾਧੀਆਂ।
ਇਨਸਾਨ ਹੈ।
ਤੇ ਫਰੈਂਡ ਸਾਡੀ ਕੁੱਕੀ ਭੈਣ ਵਾਸਤੇ ਦਿਲ ਲਾਲ ਭੇਜ ਦਿਓ, ਠੀਕ ਆ, ਤੇ ਮੈਨੂੰ ਭਾਵੇਂ ਹਰੇ ਭੇਜ ਦਿਓ।
ਤੇ ਸਾਨੂੰ ਚਿੱਟੇ ਭੇਜ ਦੋ, ਚਿੱਟੇ ਭੇਜ ਦੋ।
ਇਹਦਾ ਤਾਂ ਇਹਨੂੰ ਠੀਕ ਆ ਫਰੈਂਡ, ਬਹੁਤ ਵਧੀਆ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਬਸ ਏਦਾਂ ਹੀ।
ਧੰਨਵਾਦ ਜੀ।